ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਾਬਾ ਜੀ ਦਾ ਜਿਹੜਾ ਸਨਮਾਨ ਕੀਤਾ ਜਾਣਾ ਜੀ, ਤੇ ਸੋ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਸਰਦਾਰ ਤਰਸੇਮ ਸਿੰਘ ਜੀ, ਇਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ, ਧੰਨਵਾਦ ਕਰਦੇ ਹਾਂ ਜੀ। ਬਾਬਾ ਰਵਿੰਦਰ ਸਿੰਘ ਜੀ ਵੀ ਪਹੁੰਚ ਚੁੱਕੇ ਨੇ ਜੀ। ਜੀ ਆਇਆਂ ਨੂੰ ਬਾਬਾ ਜੀ। ਕਾ ਖਾਲਸਾ ਜੀ ਫਤਿਹ। ਵਿਸ਼ੇਸ਼ ਤੌਰ ਤੇ ਪਹੁੰਚ ਗਏ ਨੇ। ਚਾਵਾਂ ਦੇ ਲੰਗਰ ਵੀ ਤਿਆਰ ਕਰ ਰਹੇ ਨੇ ਜੀ ਪ੍ਰਧਾਨ ਜੀ, ਧੰਨਵਾਦ ਹੈ ਜੀ। ਪਾਪਾ ਜੀ ਵੀ ਪਹੁੰਚ ਚੁੱਕੇ ਨੇ ਜੀ, ਧੰਨਵਾਦ ਹੈ, ਜੀ ਆਇਆਂ ਨੂੰ ਜੀ। ਬਲਕਾਰ ਸਿੰਘ ਜੀ, ਧੰਨਵਾਦ ਹੈ, ਜੀ ਆਇਆਂ ਨੂੰ ਜੀ। ਉਹਦੇ ਸਾਡੇ ਵੱਡੇ ਭਾਈ ਸਰਦਾਰ ਲਖਵਿੰਦਰ ਸਿੰਘ ਜੀ, ਪੰਜਾਬ ਰਾਜ ਬਿਜਲੀ ਬੋਰਡ ਵਾਲੇ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨੇ, ਧੰਨਵਾਦ ਹੈ ਜੀ। ਜੀ ਆਇਆਂ ਨੂੰ। ਸਿੰਘ ਜੀ, ਜੀ ਆਇਆਂ ਜੀ ਆਪ ਜੀ ਦਾ, ਮਹਾਂਪੁਰਖ ਬਾਬਾ ਲਖਤੀਰ ਸਿੰਘ ਜੀ। ਛਕੋ। ਬਾਬਾ ਜੀ ਪਹੁੰਚ ਚੁੱਕੇ ਨੇ ਜੀ, ਬਹੁਤ ਬਹੁਤ ਜੀ ਆਇਆਂ ਨੂੰ ਜੀ ਇਹਨਾਂ ਨੂੰ, ਧੰਨਵਾਦ ਹੈ ਜੀ। ਮਹਾਰਾਜ ਕਿਰਪਾ ਕਰਨ ਜੀ, ਮਹਾਂਪੁਰਖਾਂ ਦੀ ਬੜੀ ਅਪਾਰ ਕਿਰਪਾ ਜੀ।
ਆਈ ਹੋਰ 6-7 ਮਹੀਨੇ ਲੱਗੇ ਧੌਣ ਸਿੱਧੀ ਹੋਈ।
ਕੋਈ ਨਹੀਂ, ਕੋਈ ਨਹੀਂ।
ਮਨ ਖੁਸ਼ ਕਰਤਾ ਗੁਰੂ।
ਵਾਹਿਗੁਰੂ ਨਾਨਕ ਸਾਹਿਬ
ਦੇ ਮਰਜ਼ੀ ਜਾ ਸਕਦਾ ਜੀ।
ਉਹ ਦੇਣ ਵਾਲਾ ਨਿਆਰਾ ਵਾ। ਜੇ ਫੜਨ ਵਾਲਾ ਨਿਆਰਾ ਤੇ ਦੇਣ ਵਾਲਾ ਵੀ ਨਿਆਰਾ ਵਾ।
ਹਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਅੱਜ ਸਾਡੇ ਨਗਰ ਕੱਦਗਿੱਲ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਗ੍ਰੰਥੀ ਸਿੰਘ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਦਰੋਂ ਘਰੋਂ ਵਰਸਾਏ ਹੋਏ, ਜਿਨ੍ਹਾਂ ਦਾ ਕਿ ਅੱਜ ਅਸੀਂ ਨਗਰ ਦੇ ਵੱਲੋਂ ਤੇ ਨਿਊਜ਼ੀਲੈਂਡ ਦੀ ਧਰਤੀ ਤੇ ਬੈਠੀ ਹੋਈ ਸੰਗਤ ਵੱਲੋਂ ਜਿਹੜਾ ਬਾਬਾ ਜੀ ਹੁਣਾਂ ਦਾ ਸਨਮਾਨ ਕਰ ਰਹੇ ਹਾਂ, ਕਿਉਂਕਿ ਸਾਡਾ ਇਹ ਜਿਹੜਾ ਸਨਮਾਨ ਕਰਨ ਸਾਡਾ ਬਹੁਤ ਛੋਟਾ ਸਨਮਾਨ ਹੈ ਜੀ ਮਹਾਂਪੁਰਖਾਂ ਦਾ। ਤੇ ਪਿਛਲੇ ਦਿਨੀਂ ਸਾਡੇ ਨਗਰ ਦੇ ਵਿੱਚ ਇਹਨਾਂ ਨੇ ਪਾਠ ਦੀ ਸੇਵਾ ਕਰਨ ਵਾਸਤੇ ਆਏ ਤੇ ਇੰਨੀ ਮਿੱਠੀ ਆਵਾਜ਼ ਦੇ ਵਿੱਚ ਆਨੰਦ ਬੰਨ੍ਹਦੇ ਨੇ ਕਿ ਅਸੀਂ ਜਿੰਨਾ ਵੀ ਸਤਿਕਾਰ ਕਰ ਸਕੀਏ ਗੁਰੂ ਕੇ ਗ੍ਰੰਥੀ ਸਿੰਘਾਂ ਦਾ, ਓਨਾ ਹੀ ਥੋੜ੍ਹਾ। ਪਰ ਫਿਰ ਵੀ ਚਲੋ, ਜਿੰਨੀ ਕੁ ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਮੱਤ, ਬੁੱਧ, ਸੋਝੀ ਬਖਸ਼ੀ ਹੋਈ ਆ, ਉਸ ਦੇ ਅਨੁਸਾਰ ਅਸੀਂ ਜਿਹੜਾ ਬਾਬਾ ਜੀ ਹੁਣਾਂ ਦਾ ਜਿਹੜਾ ਸਨਮਾਨ ਕਰ ਰਹੇ ਹਾਂ। ਤੇ ਅਸੀਂ ਹੋਰਾਂ ਵੀ ਨਗਰ ਦੇ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ ਵੀ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਜਿੰਨੇ ਕੁ ਰਹਿ ਚੁੱਕੇ ਨੇ ਆਪਣੇ ਕੋਲੇ, ਕਿਉਂਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਨਹੀਂ ਹੋ ਰਹੇ, ਇਸ ਕਰਕੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਸਤਿਕਾਰ ਕਰਿਆ ਕਰੋ। ਕਿਉਂਕਿ ਪਿਛਲੇ ਦਿਨੀਂ ਬਾਬਾ ਜੀ ਹੁਣੀ ਸਾਡੇ ਨਗਰ ਦੇ ਵਿੱਚ ਵੀ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਣ ਵਾਸਤੇ ਆਏ ਸਨ। ਉਹ ਕਿਸੇ ਕਾਰਨ ਜਿਹੜਾ ਉਹ ਜ਼ਿਆਦਾ ਸਮਾਂ ਨਹੀਂ ਸੇਵਾ ਨਿਭਾ ਸਕੇ, ਕੋਈ ਰੁਝੇਵਿਆਂ ਕਾਰਨ ਲਾ ਲਓ। ਤੇ ਸੋ ਅਸੀਂ ਅੱਜ ਸਾਰੀ ਸੰਗਤ ਵੱਲੋਂ, ਨਿਊਜ਼ੀਲੈਂਡ ਦੀ ਧਰਤੀ ਤੇ ਬੈਠੇ ਹੋਏ ਸਾਡੇ ਵੀਰ ਜਿਨ੍ਹਾਂ ਦੇ ਵੱਲੋਂ ਸੇਵਾ ਨਿਭਾਈ ਗਈ ਆ, ਸਰਦਾਰ ਮਹਿੰਦਰ ਸਿੰਘ ਜੀ ਦੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਬਾਬਾ ਜੀ ਹੁਣਾਂ ਵਾਸਤੇ ਅਤੇ ਸਮੂਹ ਸੰਗਤ ਵਾਸਤੇ ਅਰਦਾਸ ਕਰਦੇ ਹਾਂ, ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਨੌ ਨਿਧੀਆਂ, 18 ਸਿੱਧੀਆਂ ਵਾਲੀਆਂ ਜਿਹੜੀਆਂ ਬਖਸ਼ਿਸ਼ਾਂ ਵਰਤਦੀਆਂ ਰਹਿਣ, ਤਾਂ ਜੋ ਇਸੇ ਤਰ੍ਹਾਂ ਗੁਰੂ ਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਹੁੰਦਾ ਰਹੇ। ਸੋ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਵੱਡੇ ਸਮੇਂ ਦੇ ਕੇ ਆਪਣਾ ਕੀਮਤੀ ਉਹ ਇੱਥੇ ਅੱਜ ਆਏ ਹੋਏ ਨੇ। ਸੋ ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕਾ ਇਹ ਇਮਾਰਤਾਂ ਦੀ ਸੇਵਾ ਚੱਲ ਰਹੀ ਆ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ।
ਦੂਰ ਤੱਕ ਜਾ ਸਕਦਾ ਜੀ।
ਬਿਲਕੁਲ, ਬਿਲਕੁਲ ਜੀ। ਤੇ ਬਾਬਾ ਜੀ, ਤੁਸੀਂ ਕੋਈ ਸੰਗਤਾਂ ਨੂੰ ਕਹਿਣਾ ਚਾਹੁੰਦੇ ਆ? ਕਿਵੇਂ ਆ ਜੀ, ਕਿੱਦਾਂ ਲੱਗਾ ਜੀ ਤੁਹਾਨੂੰ ਇਹ ਪਰਉਪਕਾਰ?
ਬਹੁਤ ਵਧੀਆ ਲੱਗਾ ਗੁਰਮੁਖਾ, ਮੇਰਾ ਤੇ ਮਨ ਖੁਸ਼ ਹੋ ਗਿਆ। ਮੇਰੀ ਜਿੱਡੀ ਕੁ ਇੱਛਾ ਸੀ ਨਾ, ਉਹ ਮੇਰਾ ਕਾਰਜ ਹੋ ਗਿਆ ਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰੀ ਸੰਗਤ ਦਾ। ਪਰਮੇਸ਼ਰ
ਮੋਟਰਸਾਈਕਲ ਲੈ ਗਿਆ ਜੀ।
ਗੁਰੂ ਨਾਨਕ ਸਾਹਿਬ ਇਸੇ ਤਰ੍ਹਾਂ ਸਾਰਿਆਂ ਨੂੰ ਬਲ ਦੇਵੇ ਜੀ ਸੇਵਾ ਸਿਮਰਨ ਕਰਨ ਦਾ।
ਮੋਟਰਸਾਈਕਲ ਬੜਾ ਵਧੀਆ ਸੀ ਉਦਾਂ, ਮਹਾਰਾਜ ਦੀ ਕਿਰਪਾ ਨਾਲ।
ਤੇ ਛਕੋ ਜਲ, ਤੁਸੀਂ ਜਲ ਪਾਣੀ ਛਕਾਓ ਬਾਬਾ ਜੀ ਉਹਨਾਂ ਨੂੰ। ਸੋ
ਹੁਣ ਆਹ ਤੁਹਾਡੇ ਲਾਗੇ ਰਹਿਣਾ।
ਚਲੋ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ।